ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ ਬਰਿਸਟਰ ਤੇ ਬਰਿਸਟਰਾਣੀ ਆਪਸ ਵਿੱਚ ਗੱਲਾਂ ਲੱਗੇ ਹੋਏ ਸਨ। ਬਰਿਸਟਰ: ਪਿਆਰੀ, ਅੱਜ ਕਿਹੀ ਆਫ਼ਤ ਸਾਡੇ ਸਿਰ ਆਈ? ਵਹੁਟੀ: ਕੋਈ ਖੋਟੇ ਕਰਮ ਉੱਗ ਪਏ। ਬਰਿਸਟਰ: ਕਰਮ ਕਾਹਦੇ, ਇਵੇਂ ਹੋ ਜਾਂਦਾ ਹੈ। ਵਹੁਟੀ: ਐਵੇਂ ਹੀ ਇੰਨੀ ਮੁਸੀਬਤ ਆ ਗਈ। ਬਰਿਸਟਰ: ਐਵੇਂ ਹੀ ਹੋ ਜਾਂਦਾ ਹੈ, ਹੋਰ ਕੀ ਹੈ? ਵਹੁਟੀ: ਕਰਮਾਂ ਦਾ ਫਲ ਨਹੀਂ? ਬਰਿਸਟਰ: ਕਰਮ ਕੈਸੇ? ਵਹੁਟੀ: ਜੋ ਪੂਰਬਲੇ ਜਨਮਾਂ ਵਿੱਚ ਕੀਤੇ। ਬਰਿਸਟਰ: ਸ਼ੈ, ਜਨਮ ਕੈਸੇ ਤੇ ਕਰਮ ਕੈਸੇ? ਵਹੁਟੀ: ਪਰ ਜਿਸ ਵੇਲੇ ਬਾਹਰ ਆਈ ਹੋਈ ਸੀ ਤੇ ਜਾਨ ਜੋਖਮ ਵਿੱਚ ਸੀ, ਉਸ ਵੇਲੇ ਤਾਂ ਤੁਸੀਂ ਇਸ ਦਲੇਰੀ ਵਿੱਚ ਨਹੀਂ ਸੀ, ਅੱਤ ਡਰੇ ਹੋਏ ਸੀ। ਬਰਿਸਟਰ: ਹਾਂ, ਸੀ ਤਾਂ ਐਸੇ ਤਰ੍ਹਾਂ। ਵਹੁਟੀ: ਫਿਰ ਉਸ ਵੇਲੇ ਰੱਬ ਹੀ ਬੋੜਿਆ, ਨਹੀਂ ਤਾਂ ਕੋਈ ਹਾਲ ਸੀ? ਬਰਿਸਟਰ: ਸ਼ੈ, ਰੱਬ ਕੈਸਾ ਤੇ ਬੋੜਨਾ ਕੀ? ਵਹੁਟੀ: ਖ਼ਬਰੇ ਸਾਡੇ ਇਹੋ ਹੀ ਭੈੜੇ ਕਰਮ ਹਨ ਜੋ ਸਾਨੂੰ ਖੁਆਰ ਕਰਦੇ ਰਹੇ ਹਨ। ਬਰਿਸਟਰ: ਮੈਂ ਤੈਨੂੰ ਵਲੈਤ ਵੀ ਲੈ ਗਿਆ, ਪੜ੍ਹਾਇਆ ਵੀ, ਪਰ ਹਿੰਦੁਸਤਾਨ ਦੀਆਂ ਤ੍ਰੀਮਤਾਂ ਦੇ ਖ਼ਮੀਰ ਵਿੱਚ ਧਰਮ ਦਾ ਐਸਾ ਅਸਰ ਹੈ ਕਿ ਨਿਕਲਦਾ ਹੀ ਨਹੀਂ ਹੈ। ਵਹੁਟੀ: ਧਰਮ ਤੋਂ ਤੁਹਾਨੂੰ ਬੜੀ ਘ੍ਰਿਣਾ ਹੈ? ਬਰਿਸਟਰ: ਧਰਮ ਨੇ ਹਿੰਦੁਸਤਾਨ ਨੂੰ ਡੁਬੋਇਆ ਹੈ। ਵਹੁਟੀ: ਧਰਮ ਨੇ ਕਿ ਅਧਰਮ ਨੇ? ਬਰਿਸਟਰ: ਧਰਮ ਨੇ। ਦੇਖੋ ਇੰਗਲੈਂਡ, ਫਰਾਂਸ, ਜਰਮਨੀ, ਜਾਪਾਨ ਕਿੰਨੇ ਮੌਜਾਂ ਵਿੱਚ ਹਨ ਤੇ ਹਿੰਦੁਸਤਾਨ ਗਰੀਬ ਹੈ। ਧਰਮੀ ਦੁਖੀ ਹਨ ਤੇ ਧਰਮ ਤੋਂ ਬੇਪਰਵਾਹ ਸੁਖੀ। ਵਹੁਟੀ: ਫਿਰ ਹਿੰਦੁਸਤਾਨ ਵਿੱਚ ਪਿਆਰੀ ਮੈਤਰੀ ਕੁਰਬਾਨੀ ਨਹੀਂ? ਬਰਿਸਟਰ: ਨਹੀਂ, ਹਿੰਦੁਸਤਾਨ ਵਿੱਚ ਭਰਮ, ਵਹਿਮ, ਡਰ, ਪਖੰਡ, ਪੂਜਾ ਬਹੁਤ ਹੈ। ਵਹੁਟੀ: ਪਰ ਭਰਮ, ਵਹਿਮ, ਡਰ, ਪਖੰਡ ਤਾਂ ਸਾਰੇ ਅਧਰਮ ਹਨ। ਤੁਸੀਂ ਕਹਿੰਦੇ ਹੋ ਧਰਮ ਨੇ ਡੋਬਿਆ ਹੈ। ਬਰਿਸਟਰ: ਹਾਂ, ਇਸ ਨੇ ਡੋਬਿਆ ਜੋ ਧਰਮ ਸਮਝਿਆ ਜਾਂਦਾ ਹੈ। ਵਹੁਟੀ: ਫਿਰ ਧਰਮ ਨੇ ਤਾਂ ਨਾ ਡੋਬਿਆ, ਅਧਰਮ ਨੇ ਡੋਬਿਆ। ਜੋ ਗਲਤੀ ਨਾਲ ਧਰਮ ਸਮਝਿਆ ਜਾਂਦਾ ਹੈ, ਸੋ ਅਧਰਮ ਹੀ ਡੋਬਣ ਹਾਰਾ ਹੋਇਆ ਨਾ? ਬਰਿਸਟਰ: ਏਸੇ ਤਰ੍ਹਾਂ ਹੀ ਸਹੀ। ਵਹੁਟੀ: ਪਰਤੱਖ ਵੇਖੋ ਖਾਂ, ਅੱਜ ਸਾਡੀ ਜਾਨ ਜਿਨ੍ਹਾਂ ਨੇ ਬਚਾਈ ਹੈ ਤੇ ਆਪਣੀ ਜਾਨ ਹੂਲ ਕੇ ਬਚਾਈ ਹੈ, ਪਰ ਹੁਣ ਕਿੰਨਾ ਪਿਆਰ ਕਰ ਰਹੇ ਹਨ, ਕੌਣ ਹਨ? ਮੈਨੂੰ ਇਸ ਘਰ ਵਿੱਚ ਇਹੋ ਮੁਸ਼ਕ ਆਉਂਦੀ ਹੈ ਕਿ ਇਹ ਧਰਮੀ ਲੋਕ ਹਨ। ਬਰਿਸਟਰ: ਇਹ ਜਾਂਗਲੀ ਲੋਕ ਹਨ, ਵਹਿਸ਼ੀ, ਇਹਨਾਂ ਨੂੰ ਸਿੱਖ ਆਖਦੇ ਹਨ। ਵਹੁਟੀ: ਜਿਹੋ ਜਿਹੇ ਸ਼ਹਿਰਾਂ ਵਿੱਚ ਵੀ ਹੁੰਦੇ ਹਨ? ਬਰਿਸਟਰ: ਹਾਂ, ਉਹੋ ਜਿਹੇ, ਪਰ ਇਹ ਵਧੇਰੇ ਜਾਂਗਲੀ ਹਨ। ਵਹੁਟੀ: ਲੰਮੇ-ਲੰਮੇ ਸੋਹਣੇ ਕੇਸਾਂ ਵਾਲੇ ਜਿਹੜੇ ਤੜਕੇ ਉੱਠ ਕੇ ਬਾਣੀਆਂ ਪੜ੍ਹਦੇ ਹਨ। ਬਰਿਸਟਰ: ਉਹ ਨਾ ਆਪ ਸੌਂਦੇ ਹਨ, ਨਾ ਹਮਸਾਇਆਂ ਨੂੰ ਸੌਣ ਦਿੰਦੇ ਹਨ, ਨੀਂਦਰ ਦੇ ਵੈਰੀ।
ਵਹੁਟੀ: ਕੀ ਇਹ ਬਿਲਕੁਲ ਵਹਿਸ਼ੀ ਹਨ? ਬਰਿਸਟਰ: ਕੇਸ ਜੋ ਰੱਖਦੇ ਹਨ, ਵਹਿਸ਼ੀ ਹੀ ਹੋਏ ਨਾ। ਵਹੁਟੀ: ਸਿਰਫ਼ ਇੰਨੀ ਗੱਲ ਪਿੱਛੇ? ਕੇਸ ਤਾਂ ਰਾਮ ਕ੍ਰਿਸ਼ਨ ਦੇ ਵੀ ਸਨ। ਬੁੱਧ ਤੋਂ ਪਹਿਲੇ ਤੇ ਬੁੱਧ ਆਪ ਸਾਰੇ ਵੱਡੇ ਵੱਡੇ ਕੇਸਾਧਾਰੀ ਸਨ ਤੇ ਸਾਡੇ ਸਿਰ ਵੀ ਕੇਸ ਹਨ। ਬਰਿਸਟਰ: ਹਾਂ, ਹੈ ਠੀਕ, ਪਰ ਇਹ ਬੜੇ ਮੈਲੇ ਲੋਕ ਹਨ। ਵਹੁਟੀ: ਇਸ਼ਨਾਨ ਤਾਂ ਰੋਜ਼ ਕਰਦੇ ਹਨ, ਰਹਿੰਦੇ ਵੀ ਸੁਥਰੇ ਹਨ। ਇਹ ਘਰ ਤਾਂ ਸਾਡੀ ਕੋਠੀ ਨਾਲੋਂ ਵੀ ਸੁਥਰਾ ਹੈ। ਹਾਂ, ਗਰੀਬੀ ਹੈ, ਸਾਮਾਨ ਨਹੀਂ ਹੈ। ਤੁਸੀਂ ਦੱਸੋ, ਇਹਨਾਂ ਨੂੰ ਮੈਲਾ ਕਿਉਂ ਆਖਦੇ ਹੋ? ਇੱਥੇ ਭਾਂਡੇ, ਬਰਤਨ, ਦੁੱਧ, ਮੰਜਾ ਵਿਛਾਈ ਸਭ ਕੁਝ ਸੁਥਰਾ ਹੈ। ਬਰਿਸਟਰ: ਬਈ ਸੱਚੀ ਗੱਲ ਇਹ ਹੈ ਕਿ ਮੈਨੂੰ ਆਪ ਤਾਂ ਪਤਾ ਕੁਝ ਨਹੀਂ। ਬਾਰ ਰੂਮ ਵਿੱਚ ਸਾਰੇ ਹਿੰਦੂ ਵਕੀਲ ਸਿੱਖਾਂ ਨੂੰ ਬੁਰਾ ਆਖਦੇ ਰਹਿੰਦੇ ਹਨ। ਮੇਰੇ ਜੀਅ ਵਿੱਚ ਵੀ ਬੁਰੇ ਬੈਠ ਗਏ ਹਨ। ਉਹਦਾ ਸਬੱਬ ਸ਼ਾਇਦ ਇਹ ਹੈ ਕਿ ਅਕਸਰ ਵਕੀਲ ਆਰੀਆ ਹਨ ਤੇ ਆਰੀਆਂ ਤੇ ਸਿੱਖਾਂ ਦੀ ਕੁਝ ਬਣਦੀ ਘੱਟ ਹੈ। ਵਹੁਟੀ: ਪਰ ਪ੍ਰਤੱਖ ਨੂੰ ਕੀ ਪ੍ਰਮਾਣ ਹੈ? ਅੱਜ ਜੋ ਸਾਡੇ ਨਾਲ ਵਰਤੀ ਹੈ, ਉਹ ਤਾਂ ਇਹ ਦੱਸਦੀ ਹੈ ਕਿ ਇਹ ਲੋਕ ਆਮ ਸ਼੍ਰੇਣੀ ਤੋਂ ਉੱਚੇ ਹਨ। ਅਸੀਂ ਇਹਨਾਂ ਦੇ ਕੀ ਲੱਗਦੇ ਹਾਂ ਜੋ ਇਹਨਾਂ ਇੰਨਾ ਪਿਆਰ ਕੀਤਾ? ਜੇ ਇਹ ਲੋਕ ਵਹਿਸ਼ੀ ਹਨ ਤਾਂ ਸਾਡੀ ਸੱਭਿਅਤਾ ਤੋਂ ਉਚੇਰੇ ਵਹਿਸ਼ੀ ਹਨ। ਬਰਿਸਟਰ, ਹੱਸ ਕੇ, ਸ਼ਾਇਦ ਇਸ ਕਰਕੇ ਮੈਂ ਬਰਿਸਟਰ ਹਾਂ ਤੇ ਇਹਨਾਂ ਲੋਕਾਂ ਦੇ ਸ਼ਹਿਰਾਂ ਵਿੱਚ ਮੁਕੱਦਮੇ ਰਹਿੰਦੇ ਹਨ। ਇਹ ਖ਼ਿਆਲ ਕਰਦਾ ਹੋਊ ਕਿ ਕਦੇ ਸ਼ਹਿਰ ਜਾਸਾਂ ਤਾਂ ਕਿਸੇ ਮੁਕੱਦਮੇ ਵਿੱਚ ਇਹ ਬਰਿਸਟਰ ਕੰਮ ਆ ਜਾਸੀ। ਹੋਰ ਕੀ ਹੋ ਸਕਦਾ ਹੈ? ਵਹੁਟੀ: ਤਾਂ ਤੁਸਾਡੇ ਖ਼ਿਆਲ ਵਿੱਚ ਕੋਈ ਆਦਮੀ ਜਦ ਕਿਸੇ ਨਾਲ ਨੇਕੀ ਕਰਦਾ ਹੈ ਤਾਂ ਕੋਈ ਆਪਣੀ ਗਰਜ਼ ਰੱਖ ਲੈਂਦਾ ਹੈ। ਐਵੇਂ ਭਲੇ ਕਰਨ ਦੇ ਸ਼ੌਕ ਵਿੱਚ ਕੋਈ ਭਲਾਈ ਨਹੀਂ ਕਰਦਾ। ਬਰਿਸਟਰ: ਹੋਰ ਕੀ ਹੈ? ਵਹੁਟੀ: ਮੇਰੀ ਜਾਚੇ ਅਸਾਂ ਯੂਰਪ ਵਿੱਚ ਜਾ ਕੇ ਇਹ ਸਬਕ ਸਿੱਖਿਆ ਹੈ ਕਿ ਗਰਜ਼ ਤੇ ਕਾਮਨਾ ਬਿਨਾਂ ਕੋਈ ਨੇਕੀ ਨਹੀਂ। ਜਿੱਥੇ ਮਾਦਾ ਪ੍ਰਸਤੀ ਪ੍ਰਧਾਨ ਹੈ ਤੇ ਲੋਕੀ ਨਿੱਜ ਦੇ ਸੁੱਖ ਵਾਸਤੇ ਸਾਰੀ ਆਯੂ ਯਤਨ ਕਰਦੇ ਹਨ। ਅਸੀਂ ਇਸੇ ਤਰ੍ਹਾਂ ਦੇ ਹਾਂ। ਅਸਾਂ ਕਦੇ ਬਿਨਾਂ ਮਤਲਬ ਕਿਸੇ ਨੂੰ ਪਾਣੀ ਦਾ ਗਿਲਾਸ ਵੀ ਨਹੀਂ ਪਿਲਾਇਆ, ਪਰ ਇਸ ਬੁੱਢੇ ਨੂੰ ਕੋਈ ਮਤਲਬ ਸਾਡੇ ਨਾਲ ਨੇਕੀ ਕਰਨ ਦਾ ਨਜ਼ਰ ਨਹੀਂ ਪੈਂਦਾ। ਇਸ ਨੇ ਦੂਸਰੇ ਪਿੰਡ ਦੇ ਲੋਕਾਂ ਨਾਲ ਕੁਝ ਨਾਰਾਜ਼ਗੀ ਵੀ ਝੱਲੀ ਹੈ। ਥਾਣੇਦਾਰ ਨਾਲ ਵੀ ਕਿਤੋਂ ਵੱਧ ਵਾਹ ਲਾਈ ਹੈ। ਸਿਰਫ਼ ਇੰਨੀ ਗੱਲ ਲਈ ਕਿ ਕਦੇ ਮੁਕੱਦਮਾ ਪਵੇਗਾ ਤੇ ਸ਼ਹਿਰ ਵਿੱਚ ਤੁਸੀਂ ਕੰਮ ਆਵੋਗੇ, ਇਸ ਨੇ ਤੁਹਾਡੇ ਨਾਲ ਇੰਨੀ ਕੁਰਬਾਨੀ ਤੇ ਨੇਕੀ ਕੀਤੀ ਹੈ। ਮੇਰੀ ਸਮਝੇ ਇਹ ਗੱਲ ਨਹੀਂ ਆਉਂਦੀ। ਜੋ ਇਸ ਨੂੰ ਇਹ ਸਮਝ ਹੈ ਕਿ ਤੁਸੀਂ ਕਦੇ ਕੰਮ ਆਓਗੇ ਤਾਂ ਇਸ ਨੂੰ ਇਹ ਸਮਝ ਵੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਵਕੀਲ ਕਦੇ ਵੀ ਕਿਸੇ ਦੇ ਮੁਫ਼ਤ ਕੰਮ ਨਹੀਂ ਆ ਸਕਦੇ। ਆਮ ਤੌਰ 'ਤੇ ਤੁਹਾਡਾ ਫਿਰਕਾ ਨੇਕ ਨਾਮ ਨਹੀਂ ਹੈ। ਖ਼ੁਦਗਰਜ਼ੀ ਲਈ ਤੇ ਕੋਰਾਪਨ ਲਈ ਤੁਹਾਡਾ ਦ੍ਰਿਸ਼ਟਾਂਤ ਦਿੱਤਾ ਜਾਂਦਾ ਹੈ। ਸੋ ਮੈਂ ਨਹੀਂ ਸਮਝ ਸਕਦੀ ਕਿ ਜੇ ਇਹ ਗਰਜ਼ ਨਾਲ ਨੇਕੀ ਕਰਨ ਦੀ ਚਲਾਕੀ ਰੱਖਦਾ ਹੈ ਤਾਂ ਤੁਹਾਡੀ ਜਾਤ ਬਰਾਦਰੀ ਦੀ ਆਮ ਖੂਬ ਨੂੰ ਨਹੀਂ ਪਛਾਣਦਾ।
ਬਰਿਸਟਰ, ਰੰਗ ਬਦਲ ਕੇ, ਤੇਰੀ ਗੱਲ ਵਿੱਚ ਕੁਝ ਦਲੀਲ ਤਾਂ ਦਿਸਦੀ ਹੈ। ਬਰਿਸਟਰ, ਫਿਰ ਕਿਉਂ ਇਸ ਨੇ ਨੇਕੀ ਕੀਤੀ? ਐਨੇ ਨੂੰ ਸੁਭਾਗ ਦੁੱਧ ਲੈ ਕੇ ਆ ਗਈ। ਉਸਨੇ ਬੜੇ ਪਿਆਰ ਨਾਲ ਦੋਹਾਂ ਦੀ ਸੇਵਾ ਕੀਤੀ, ਦੁੱਧ ਪਿਲਾਇਆ ਤੇ ਚਲੀ ਗਈ। ਡਾਕਟਰ ਦੱਸ ਗਿਆ ਸੀ ਕਿ ਰਾਤੀਂ ਇਹਨਾਂ ਨੂੰ ਨੀਂਦ ਨਹੀਂ ਆਵੇਗੀ ਤੇ ਸ਼ਾਇਦ ਤਪ ਹੋ ਜਾਵੇ। ਤੁਸਾਂ ਖਿਆਲ ਰੱਖਣਾ, ਪਾਣੀ ਪਿਲਾ ਦੇਣਾ। ਸੋਈ ਗੱਲ ਹੋਈ, ਰਾਤ ਇਹਨਾਂ ਨੂੰ ਨੀਂਦ ਨਾ ਆਈ, ਪਰ ਟੱਬਰ ਦੇ ਚਾਰੇ ਆਦਮੀ ਪਹਿਰ ਪਹਿਰ ਪਰ ਵਾਰੋ-ਵਾਰੀ ਇਹਨਾਂ ਦੇ ਕੋਲ ਜਾਗਦੇ ਰਹੇ ਤੇ ਹਸਪਤਾਲਾਂ ਦੀਆਂ ਸਿੱਖੀਆਂ ਨਰਸਾਂ ਕੋਲੋਂ ਵਧੀਕ ਪਿਆਰ ਨਾਲ ਸੇਵਾ ਕਰਦੇ ਰਹੇ। ਸਵੇਰ ਸਾਰ ਦੋਹਾਂ ਦਾ ਤਪ ਉਤਰਿਆ ਤੇ ਦੋਹਾਂ ਨੂੰ ਨੀਂਦ ਪੈ ਗਈ। ਜਦ ਜਾਗ ਖੁੱਲ੍ਹੀ ਤਾਂ ਵਹੁਟੀ ਨੇ ਫਿਰ ਪੁੱਛਿਆ ਕਿ ਸਾਡੀ ਇਹ ਸੇਵਾ ਕਿਉਂ ਟੱਬਰ ਦੇ ਜੀਆਂ ਵਾਂਗ ਪਿਆਰ ਨਾਲ ਕਰ ਰਹੇ ਹਨ। ਬਰਿਸਟਰ ਨੇ ਕਿਹਾ, ਮੇਰੀ ਅਕਲ ਕੰਮ ਨਹੀਂ ਕਰਦੀ। ਮੈਂ ਅੱਜ ਤੱਕ ਜੋ ਤਜਰਬਾ ਕੀਤਾ ਹੈ ਕਿ ਦੁਨੀਆ ਮਤਲਬ ਦੀ, ਉਹ ਮੈਨੂੰ ਵੀ ਇੱਥੇ ਨਜ਼ਰ ਨਹੀਂ ਪੈਂਦਾ। ਅੱਜ ਮੇਰੀ ਸਲਾਹ ਹੈ ਕਿ ਡਾਕਟਰ ਆਵੇਗਾ ਤਾਂ ਪੁੱਛਾਂਗੇ, ਹੋਰ ਤਾਂ ਅਜੇ ਸਾਡਾ ਕੋਈ ਜਾਣੂ ਨਹੀਂ ਹੈ ਜੋ ਪੜ੍ਹਿਆ ਹੋਇਆ ਹੋਵੇ। ਦੁਪਹਿਰੇ ਜਦ ਡਾਕਟਰ ਜੀ ਆਏ ਤੇ ਦੋਹਾਂ ਦੇ ਜ਼ਖ਼ਮ ਬੰਨ੍ਹ ਚੁੱਕੇ ਤਾਂ ਬਰਿਸਟਰ ਨੇ ਕਿਹਾ, ਡਾਕਟਰ ਜੀ, ਇੱਥੇ ਮੇਰੇ ਪਾਸ ਰੁਪਏ ਨਾਲ ਨਹੀਂ ਹਨ। ਆਪ ਨੇ ਕਿਰਪਾ ਕਰਕੇ ਆਪਣੇ ਫੇਰੇ ਲਿਖੀ ਜਾਣੇ ਤੇ ਬਿੱਲ ਬਣਾ ਘੱਲਣਾ, ਮੈਂ ਸ਼ਹਿਰੋਂ ਰਕਮ ਘੱਲ ਦਿਆਂਗਾ। ਡਾਕਟਰ, ਮੈਨੂੰ ਨਹੀਂ ਸੀ ਪਤਾ ਕਿ ਬਾਬੇ ਦੇ ਘਰ ਐਸੇ ਖਿਆਲਾਂ ਦੇ ਲੋਕ ਵੀ ਛਤਰ ਛਾਇਆ ਪ੍ਰਾਪਤ ਕਰ ਸਕਦੇ ਹਨ। ਬਰਿਸਟਰ, ਕਿਉਂ ਜੀ, ਇਸ ਵਿੱਚ ਕੀ ਹੈ? ਆਪ ਦਾ ਕਮਾਮ ਹੈ, ਕੋਈ ਮਿਹਣਾ ਹੈ? ਡਾਕਟਰ, ਮਿਹਣਾ ਕਾਹਦਾ, ਪਰ ਮੈਂ ਛੁੱਟੀ ਪਰ ਹਾਂ ਤੇ ਇੱਥੇ ਬਾਬੇ ਦੇ ਪਿਆਰ ਖਾਤਰ ਉਸ ਦੀ ਪ੍ਰੇਮ ਭਰੀ ਸੇਵਾ ਵਿੱਚ ਹਿੱਸਾ ਲੈਣ ਆਇਆ ਹਾਂ। ਰੁਪਇਆਂ ਦੀ ਖਾਤਰ ਮੈਂ ਇੰਨੀ ਦੂਰ ਰੋਜ਼ ਆਪਣੀ ਛੁੱਟੀ ਦਾ ਆਰਾਮ ਬਰਬਾਦ ਕਰਨ ਵਾਸਤੇ ਕਦੇ ਨਹੀਂ ਆ ਸਕਦਾ। ਨਾ ਰੁਪਇਆਂ ਦੀ ਖਾਤਰ ਇਸ ਉਗਾਹੀਆਂ ਭਰਨ ਵਾਲੇ ਕੰਮ ਵਿੱਚ ਮੈਂ ਦਖਲ ਦੇਣਾ ਪਸੰਦ ਕਰ ਸਕਦਾ ਹਾਂ, ਜਦ ਕਿ ਮੇਰਾ ਫਰਜ਼ ਮੈਨੂੰ ਵੰਗਾਰ ਨਹੀਂ ਰਿਹਾ। ਮੈਂ ਤਾਂ ਇਸ ਬਾਬੇ ਦੇ ਅਮਲੀ ਜੀਵਨ ਦਾ ਕਦਰਦਾਨ ਹਾਂ ਤੇ ਇਸ ਦੀ ਆਗਿਆ ਪਾਲਣ ਵਿੱਚ ਆਪ ਦੀ ਸੇਵਾ ਕਰ ਰਿਹਾ ਹਾਂ। ਬਰਿਸਟਰ, ਇਹ ਬਾਬਾ ਸਾਡੀ ਸੇਵਾ ਕਿਉਂ ਕਰ ਰਿਹਾ ਹੈ? ਡਾਕਟਰ, ਅੱਛਾ, ਆਪ ਨੂੰ ਪਤਾ ਨਹੀਂ, ਮੈਂ ਵੀ ਭੁਲੇਵੇ ਵਿੱਚ ਰਿਹਾ। ਮੈਂ ਜਾਤਾ ਤੁਸੀਂ ਸਤਸੰਗੀ ਪੁਰਸ਼ ਹੋ ਤੇ ਬਾਬਾ ਉਸ ਪਿਆਰ ਕਰਕੇ ਤੁਹਾਡੇ ਸਦਕੇ ਹੋ ਰਿਹਾ ਹੈ। ਤੁਸੀਂ ਬਿਲਕੁਲ ਓਪਰੇ ਹੋ ਤੇ ਮਾਲੂਮ ਹੁੰਦਾ ਹੈ ਕਿ ਉੱਚ ਜੀਵਨ ਦੇ ਜਾਣੂ ਵੀ ਨਹੀਂ ਹੋ ਤੇ ਫਿਰ ਵੀ ਬਾਬਾ ਪ੍ਰੇਮ ਕਰ ਰਿਹਾ ਹੈ। ਵਾਹ ਬਈ ਬਾਬਾ, ਤੇਰੀ ਰਾਹ ਤੂੰ ਹੀ ਜੰਮਿਆ ਹੈ। ਵਹੁਟੀ, ਡਾਕਟਰ ਜੀ, ਮਾਫ਼ ਕਰਨਾ, ਅਸੀਂ ਢੇਰ ਸਾਰਾ ਹਿੱਸਾ ਉਮਰ ਦਾ ਯੂਰਪ ਵਿੱਚ ਲਾਇਆ ਹੈ ਤੇ ਅਸਾਂ ਸਿੱਖਿਆ ਹੈ ਕਿ ਜਗਤ ਵਿੱਚ ਬਿਨਾਂ ਗਰਜ਼ੋਂ ਕੋਈ ਕਿਸੇ ਦਾ ਕੰਮ ਨਹੀਂ ਕਰਦਾ ਤੇ ਪਦਾਰਥ ਸਰੀਰਕ ਲਾਭ ਹੀ ਜੀਵਨ ਦਾ ਮਨੋਰਥ ਹਨ। ਮਾਲੀ ਤਰੱਕੀ ਕਰਨੀ ਤੇ ਵੱਡੇ ਹੋਣਾ ਇਹ ਸਭ ਦਾ ਧਰਮ ਹੈ। ਗਰਜ਼ੇ ਕੀ ਮਾਦੀ ਤਰੱਕੀ ਲਈ ਮਨੁੱਖ ਜਿਉਂਦਾ ਹੈ। ਸਾਨੂੰ ਸਮਝ ਨਹੀਂ ਪੈਂਦੀ ਕਿ ਸਾਡੇ ਨਾਲ ਇੰਨਾ ਪਿਆਰ ਕਿਉਂ ਹੋਇਆ ਹੈ। ਡਾਕਟਰ, ਸ਼ਾਇਦ ਇਸ ਲਈ ਹੋ ਰਿਹਾ ਹੋਵੇ ਕਿ ਤੁਸੀਂ ਅਮੀਰ ਆਦਮੀ ਹੋ, ਮੋਟਰਾਂ ਪੁਰ ਚੜ੍ਹਦੇ ਹੋ, ਵਕੀਲ ਹੋ, ਕਦੇ ਬਾਬੇ ਨੂੰ ਲੋੜ ਪਈ ਤਾਂ ਕੰਮ ਆਵੋਗੇ।
ਬਰਿਸਟਰ ਵਹੁਟੀ ਵੱਲ ਤੱਕ ਕੇ ਤੇ ਸੈਨਤ ਮਾਰ ਕੇ, ਡਾਕਟਰ ਸਾਹਿਬ ਸਾਨੂੰ ਕੁਝ ਹੰਸੀ ਕਰਦੇ ਹਨ। ਡਾਕਟਰ: ਫੇਰ ਜੀਓ, ਅੱਜ-ਕੱਲ੍ਹ ਦੀ ਦੁਨੀਆ ਵਿੱਚ ਤਾਂ ਇਹੋ ਹੀ ਹਿਸਾਬ ਹੈ। ਕੌਣ ਯਕੀਨ ਕਰ ਸਕਦਾ ਹੈ ਕਿ ਬਾਬੇ ਨੇ ਇਹ ਸਭ ਕੁਝ ਆਪਣੇ ਵਾਹਿਗੁਰੂ ਦੇ ਪਿਆਰ ਵਿੱਚ ਬਿਲਕੁਲ ਨਿਸ਼ਕਾਮ ਕੀਤਾ ਹੈ? ਇਹ ਕਹਿਣਾ ਅੱਜ-ਕੱਲ੍ਹ ਆਪਣੇ ਆਪ ਨੂੰ ਪਾਗਲ ਬਣਾਉਣਾ ਹੈ। ਕੋਈ ਯਕੀਨ ਨਹੀਂ ਕਰ ਸਕਦਾ, ਕਿਉਂਕਿ ਖੁਦਗਰਜ਼ੀ ਵਧ ਗਈ ਹੈ। ਸੰਸਾਰ ਤੋਂ ਉੱਚੀ ਨਜ਼ਰ ਉੱਠਦੀ ਨਹੀਂ। ਹਰ ਕੋਈ ਸਵਾਰਥ ਵਿੱਚ ਕੁੱਠਾ ਪਿਆ ਹੈ। ਸੋ ਸੁਆਰਥੀ ਦੇ ਭਾਣੇ ਪਰਸੁਆਰਥੀ ਕੋਈ ਹੋ ਨਹੀਂ ਸਕਦਾ। ਉਹ ਪਰਸੁਆਰਥੀ ਨੂੰ ਸੁਆਰਥੀ ਸਮਝਦਾ ਹੈ, ਸਗੋਂ ਦੁੱਖ ਦਿੰਦਾ ਹੈ। ਮੈਂ ਕਈ ਮਾਇਆਧਾਰੀਆਂ ਨੂੰ ਡਿੱਠਾ ਹੈ ਕਿ ਅਕਾਰਨ ਭਲੇ ਪੁਰਖਾਂ ਨੂੰ ਦੁੱਖ ਦਿੰਦੇ ਹਨ। ਬਰਿਸਟਰ ਜ਼ਰਾ ਕੋਮਲ ਸੁਰ ਵਿੱਚ, ਤੁਸੀਂ ਠੀਕ ਕਿਹਾ ਹੈ, ਮੇਰੇ ਹੁਣ ਹੱਡ ਵਰਤੀ ਹੈ। ਇਸ ਤੋਂ ਪਹਿਲਾਂ ਮੈਨੂੰ ਬ੍ਰਹਮਾ ਵੀ ਆ ਕੇ ਆਖਦਾ ਕਿ ਕੋਈ ਆਦਮੀ ਪਰਸੁਆਰਥ ਕਰ ਰਿਹਾ ਹੈ ਜਾਂ ਰੱਬ ਤਰਸੀ ਕੰਮ ਕਰ ਰਿਹਾ ਹੈ ਤਾਂ ਮੈਂ ਇਸ ਨੂੰ ਪਾਗਲ ਸਮਝਾਂਗਾ। ਹੁਣ ਜਦ ਮੇਰੇ ਹੱਡ ਵਰਤੀ ਹੈ ਤਾਂ ਵੀ ਮੈਂ ਬਾਬੇ ਨੂੰ ਪਰਸੁਆਰਥੀ ਨਹੀਂ ਸਮਝ ਸਕਿਆ। ਹੁਣ ਮੇਰੀ ਸਮਝ ਵਿੱਚ ਆ ਗਿਆ ਹੈ, ਪਰ ਅਜੇ ਵੀ ਸ਼ੱਕ ਉਪਜਦਾ ਹੈ ਕਿ ਖ਼ਬਰੇ ਕੋਈ ਗੱਲ ਨਿਕਲ ਨਾ ਆਵੇ। ਡਾਕਟਰ: ਇਹ ਉਸ ਵਿੱਦਿਆ ਦਾ ਫਲ ਹੈ ਜੋ ਦਿਮਾਗ ਨੂੰ ਨੇਕੀ ਨਾਲ, ਗੁਣਾਂ ਨਾਲ ਭਰਨ ਦੀ ਥਾਂ ਮਨ ਦੀ ਮੱਤ ਨੂੰ, ਜਿਹੀ ਉਹ ਹੋਵੇ, ਤ੍ਰਿਖਿਆ ਤੇ ਵਧੇਰੇ ਤ੍ਰਿਖਿਆ ਕਰ ਦੇਣ ਦਾ ਕੰਮ ਕਰਦੀ ਹੈ। ਅਕਲ ਨੂੰ ਉੱਜਲ ਤੇ ਭਰੋਸੇ ਵਾਲਾ ਕਰਨ ਦੀ ਥਾਂ ਸ਼ੱਕ ਦਾ ਮਾਦਾ ਕੁੱਟ-ਕੁੱਟ ਕੇ ਭਰ ਦਿੰਦੀ ਹੈ। ਇਹ ਵਿੱਦਿਆ ਸੁਭਾਵ ਨਹੀਂ ਪਲਟ ਰਹੀ, ਜਿਹੇ ਸੁਭਾਵ ਹੋਣ ਉਹਨਾਂ ਨੂੰ ਸਾਣ ਤੇ ਚਾੜ੍ਹ ਰਹੀ ਹੈ। ਆਪ ਦਾ ਕੀ ਕਸੂਰ ਹੈ? ਜਿਨ੍ਹਾਂ ਦੇਸ਼ਾਂ ਵਿੱਚ ਆਪ ਫਿਰ ਕੇ ਆਏ ਹੋ, ਉਹ ਪਸ਼ੂ ਬਿਰਤੀ ਨੂੰ ਨਹੀਂ ਜਿੱਤ ਰਹੇ, ਪਸ਼ੂ ਬਿਰਤੀ ਨੂੰ ਵਧੇਰੇ ਜ਼ਬਰਦਸਤ ਤਰੀਕਿਆਂ ਨਾਲ ਸਿਰੇ ਚਾੜ੍ਹ ਰਹੇ ਹਨ। ਜੇ ਅਨਪੜ੍ਹ ਤਲਵਾਰ ਨਾਲ ਮਾਰਦਾ ਸੀ ਤਾਂ ਇੱਕ ਆਦਮੀ ਨੂੰ ਮਾਰਦਾ ਸੀ। ਹੁਣ ਪੱਛਮੀ ਵਿਦਵਾਨ ਬੜੀ ਅਕਲ ਵਾਲੀ ਤੋਪ ਨਾਲ ਹਜ਼ਾਰਾਂ ਦੇ ਆਹੂ ਲਾਹ ਧਰਦਾ ਹੈ। ਪਰਾਇਆ ਧਨ ਲੈਣ ਦੇ ਤਰੀਕੇ ਵਧੇਰੇ ਗੁੰਝਲਦਾਰ ਨਿਕਲ ਪਏ ਹਨ। ਜੀਵਨ ਉਹ ਦਾ ਉਹ ਪਸ਼ੂ ਜੀਵਨ ਹੈ। ਜਿੱਕੁਰ ਜਾਨਵਰ ਆਪਣੇ ਖਾਣ ਪੀਣ ਲਈ ਦੂਜੇ ਨੂੰ ਢੁੱਡ ਮਾਰ ਕੇ ਨਸਾਉਂਦਾ ਤੇ ਪੇਟ ਭਰਦਾ ਹੈ, ਇਸੇ ਤਰ੍ਹਾਂ ਵਿੱਦਿਆ ਵਾਲਾ ਮਨੁੱਖ ਕਰ ਰਿਹਾ ਹੈ। ਜੇ ਵਿੱਦਿਆ ਸੁਭਾਵ ਨੂੰ ਪਲਟਾ ਦਿੰਦੀ ਹੈ ਤਾਂ ਮਨੁੱਖ ਆਪਣੇ ਵਿੱਚ ਜਾਨਵਰਾਂ ਨਾਲੋਂ ਕੁਝ ਵਾਧਾ ਦੇਖਦਾ ਤੇ ਇਨਸਾਫ ਅਰਥਾਤ ਧਰਮ ਉੱਤੇ ਖੜੋਂਦਾ, ਆਪਣੇ ਹੱਕ ਵਿਚਾਰਦਾ, ਆਪਣੇ ਹੱਕ ਦੀ ਰਾਖੀ ਕਰਦਾ, ਪਰ ਨਾਲ ਹੀ ਪਰਾਏ ਦੇ ਹੱਕਾਂ ਦਾ ਸਤਿਕਾਰ ਕਰਨਾ ਆਪਣਾ ਫਰਜ਼ ਸਮਝਦਾ। ਜੇ ਮਨੁੱਖ ਨੂੰ ਹੱਕ ਦੀ ਸਮਝ ਆ ਗਈ ਤੇ ਉਸ ਲਈ ਦ੍ਰਿੜ ਹੋ ਰਿਹਾ ਹੈ ਤਾਂ ਅਜੇ ਪਸ਼ੂ ਹੈ। ਜੇ ਉਸ ਨੇ ਆਪਣਾ ਫਰਜ਼ ਵੀ ਪਛਾਣਿਆ ਹੈ, ਅਰਥਾਤ ਦੂਸਰੇ ਦੇ ਹੱਕ ਦਾ ਸਤਿਕਾਰ ਕਰਨਾ ਵੀ ਸਿੱਖ ਲਿਆ ਹੈ, ਤਾਂ ਉਹ ਮਨੁੱਖਤਾਈ ਵਿੱਚ ਆਇਆ ਹੈ। ਉਹ ਸੁੱਖ ਪਾਏ ਸੁੱਖ ਦੇਵੇਗਾ। ਦੂਸਰੇ ਜੇ ਉਸਨੇ ਦਇਆ ਤੇ ਸੰਤੋਖ ਸਿੱਖ ਲਿਆ ਹੈ ਤਾਂ ਉਹ ਉੱਤਮ ਮਨੁੱਖ ਜਾਂ ਦੇਵਤਾ ਹੋ ਗਿਆ ਹੈ। ਸੰਤੋਖ ਇਹ ਹੈ ਕਿ ਆਪਣੇ ਹੱਕ ਤੋਂ ਵਧੀਕ ਬਿਨ ਹੱਕਾ ਕੁਛ ਨਹੀਂ ਲੈਂਦਾ ਤੇ ਜੇ ਘੱਟ ਮਿਲ ਜਾਂਦਾ ਹੈ ਤਾਂ ਵੀ ਸੰਤੁਸ਼ਟ ਰਹਿੰਦਾ ਹੈ, ਤੇ ਦਇਆ ਇਹ ਕਿ ਦੂਸਰੇ ਵੱਲੋਂ ਜੇ ਆਪ ਨੂੰ ਦੁੱਖ ਪੁੱਜਦਾ ਹੈ ਤਾਂ ਉਸ ਨਾਲ ਬੁਰਾ ਨਹੀਂ ਕਰਦਾ।
ਮਨ ਕਿਰਪਾ ਦੇ ਘਰ ਵਿੱਚ ਰੱਖਦਾ ਹੈ। ਦੂਜੇ ਨੂੰ ਉਸਦੇ ਹੱਕ ਬਿਨਾਂ ਹੀ ਪਿਆਰ ਨਾਲ ਜੇ ਲੋੜ ਸਮਝਦਾ ਹੈ ਤਾਂ ਦਿੰਦਾ ਹੈ। ਬਰਿਸਟਰ: ਡਾਕਟਰ ਜੀ, ਮਾਫ਼ ਕਰਨਾ ਮੈਂ ਗੱਲ ਟੁਕਦਾ ਹਾਂ। ਜੈਸਾ ਕੋਈ ਵਰਤੇ ਵੈਸਾ ਅੱਗੋਂ ਵਰਤਣਾ, ਇਹ ਤਾਂ ਮੈਂ ਸਮਝਦਾ ਹਾਂ, ਜਾਂ ਹੱਕ ਤੇ ਫਰਜ਼ ਨੂੰ ਵੀ ਮੈਂ ਸਮਝਦਾ ਹਾਂ। ਇਹਨਾਂ ਨਾਲ ਹੀ ਭਾਈਚਾਰਾ ਤੇ ਰਾਜ ਪ੍ਰਬੰਧ ਟੁਰਦਾ ਹੈ ਤੇ ਮਨੁੱਖ ਨੂੰ ਵੱਧ ਤੋਂ ਵੱਧ ਸੁੱਖ ਮਿਲਦਾ ਹੈ। ਪਰ ਆਪ ਦੁੱਖ ਪਾ ਕੇ ਸੁੱਖ ਦੇਣਾ, ਕੁਛ ਨਾ ਆਸ ਕਰਕੇ ਦੂਜੇ ਨੂੰ ਸੁੱਖ ਪਹੁੰਚਾਉਣਾ, ਇਹ ਨੇਕ ਖਿਆਲ ਹੈ, ਪਰ ਅਮਲੀ ਦੁਨੀਆ ਵਿੱਚ ਕਿਤੇ ਵਰਤ ਰਿਹਾ ਨਹੀਂ ਦਿਸਦਾ ਤੇ ਹੋ ਹੀ ਨਹੀਂ ਸਕਦਾ। ਇਹ ਖਿਆਲ ਹੀ ਖਿਆਲ ਹੈ। ਕੁਦਰਤ ਵਿੱਚ ਸੁੱਤੇ ਇਹ ਹੈ ਹੀ ਨਹੀਂ। ਡਾਕਟਰ: ਤੁਹਾਨੂੰ ਆਪਣੀ ਮਾਤਾ ਦੀ ਸੰਭਾਲ ਹੈ? ਬਰਿਸਟਰ: ਹੈ। ਡਾਕਟਰ: ਉਸਨੇ ਤੁਹਾਡੇ ਨਾਲ ਆਪ ਦੁੱਖ ਪਾ ਕੇ ਤੁਹਾਨੂੰ ਸੁੱਖ ਦੇਣ ਦਾ ਵਰਤਾਓ ਕੀਤਾ ਹੈ ਕਿ ਨਹੀਂ? ਉਹ ਬਚਪਨ ਵਿੱਚ ਕਿਸ ਤਰ੍ਹਾਂ ਦੀ ਕੁਰਬਾਨੀ ਤੇ ਨਿਸ਼ਕਾਮਤਾ ਨਾਲ ਤੁਹਾਨੂੰ ਪਾਲਦੀ ਰਹੀ ਹੈ? ਜੇ ਕਹੋ ਉਸ ਨੂੰ ਕਾਮਨਾ ਹੁੰਦੀ ਹੈ ਕਿ ਵੱਡਾ ਹੋ ਕੇ ਮੇਰੀ ਸੇਵਾ ਕਰੇਗਾ, ਤਾਂ ਨਜ਼ੀਰਾਂ ਮੌਜੂਦ ਹਨ ਕਿ ਮਾਵਾਂ ਨੇ ਸਾਰੀ ਉਮਰ ਦੇ ਰੋਗੀ ਪੁੱਤਰਾਂ ਦੀ ਉਸੇ ਪਿਆਰ ਨਾਲ ਸੇਵਾ ਪਾਲਣਾ ਕੀਤੀ ਜਿਕੂੰ ਦੂਜਿਆਂ ਦੀ। ਚੋਰ ਤੇ ਜੁਆਰੀਏ, ਖਾਨਦਾਨ ਬਰਬਾਦ ਕਰਨ ਵਾਲੇ ਪੁੱਤਾਂ ਨੂੰ ਮਾਵਾਂ ਨੇ ਉਸੇ ਕੋਮਲਤਾ ਤੇ ਆਦਰ ਨਾਲ ਪਿਆਰਿਆ ਜਿਸ ਨਾਲ ਨੇਕ ਪੁੱਤਾਂ ਨੂੰ ਮਾਵਾਂ ਨੇ ਪਾਲਿਆ। ਕਈ ਵਾਰ ਖੋਟੇ ਪੁੱਤਾਂ ਨੂੰ ਮਾਵਾਂ ਨੇ ਖਰਿਆਂ ਨਾਲੋਂ ਵਧੇਰੇ ਪਿਆਰ ਕੀਤਾ ਹੈ। ਇਹਨਾਂ ਨਜ਼ੀਰਾਂ ਤੇ ਮੁਤਾਲਿਆ ਕਰਨ ਤੋਂ ਬਰਿਸਟਰ ਸਾਹਿਬ, ਆਪ ਨੂੰ ਪਤਾ ਲੱਗ ਜਾਵੇਗਾ ਕਿ ਅਮਲੀ ਜ਼ਿੰਦਗੀ ਵਿੱਚ ਮਾਂ ਦਾ ਵਰਤਾਓ ਪ੍ਰਤੱਖ ਸਬੂਤ ਨਿਸ਼ਕਾਮ ਪਿਆਰ ਦਾ ਹੈ। ਦੁੱਖ ਪਾ ਕੇ ਸੁੱਖ ਦੇਣ ਦਾ ਅਮਲੀ ਵਤੀਰਾ ਤੇ ਨਮੂਨਾ ਮਾਤਾ ਹੈ, ਜਿਸ ਨੇ ਜਗਤ ਨੂੰ ਪਾਲਿਆ ਹੈ। ਪਰ ਮਾਵਾਂ ਇਹ ਵਿੱਦਿਆ ਪਾ ਕੇ, ਸਤਸੰਗ ਕਰਕੇ ਗੁਣ ਨਹੀਂ ਸਿੱਖਦੀਆਂ। ਉਹਨਾਂ ਦੇ ਜੀਵਨ ਵਿੱਚ ਇਹ ਸੁਭਾਵਕ ਹੈ। ਤਾਂ ਤੇ ਕੁਦਰਤ ਨੇ ਦੁੱਖ ਪਾ ਕੇ ਸੁੱਖ ਦੇਣ ਦਾ, ਕਾਮਨਾ ਰਹਿਤ ਹੋ ਕੇ ਭਲਾ ਕਰਨ ਦਾ ਪਿਆਰ ਜਾਂ ਵਰਤਾਓ ਨਿਰੇ ਖਿਆਲੀ ਮੰਡਲ ਵਿੱਚ ਵਿਚਾਰਵਾਨ ਲੋਕਾਂ ਵਾਸਤੇ ਲੁਕੋ ਨਹੀਂ ਸੀ ਰੱਖਿਆ, ਸਗੋਂ ਮਾਤਾ ਦੇ ਅਮਲੀ ਜੀਵਨ ਵਿੱਚ ਪਾ ਦਿੱਤਾ ਸੀ। ਕੁਦਰਤ ਦੇ ਉਸ ਦੇ ਖਮੀਰ ਵਿੱਚ ਨਾਲ ਹੀ ਲਿਖ ਦਿੱਤਾ ਸੀ, ਜੋ ਇਸ ਸ੍ਰਿਸ਼ਟੀ ਦੀ ਪਾਲਣਾ ਦਾ ਅਸਲੀ ਥੰਮ੍ਹ ਤੇ ਸਹਾਰਾ ਹੈ। ਜੇ ਇਹ ਦੂਸਰੇ ਤੇ ਭਲਾ ਕਰਨ ਦਾ ਭਾਵ ਜੋ ਮਾਤਾ ਵਿੱਚ ਹੈ, ਭਲੇ ਪੁਰਖਾਂ ਵਿੱਚ ਆਪਣੇ ਬੇਗਾਨੇ ਸਭ ਨਾਲ ਵਰਤੋਂ ਵਿੱਚ ਆ ਜਾਵੇਗਾ, ਤਾਂ ਉਹ ਭਲੇ ਨਤੀਜੇ ਪੈਦਾ ਕਰੇਗਾ। ਜੇ ਇਹ ਮਾਂ ਵਿੱਚ ਨਿਵਾਸ ਪਾ ਕੇ ਸ਼ੁਭ ਨਤੀਜੇ ਪੈਦਾ ਕਰਦਾ ਹੈ, ਤਾਂ ਹਰ ਪ੍ਰਾਣੀ ਵਿੱਚ ਨਿਵਾਸ ਪਾ ਕੇ ਭਲੇ ਫਲ ਲਿਆਵੇਗਾ, ਜਗਤ ਨੂੰ ਬੈਕੁੰਠ ਬਣਾ ਦੇਵੇਗਾ। ਇਸ ਗੁਣ ਨੂੰ ਪਰ ਸੁਆਰਥ ਦਾ ਨਿਰਾ ਖਿਆਲ ਕਹਿਣਾ ਭੁੱਲ ਹੈ। ਇਹ ਅਮਲੀ ਗੁਣ ਹੈ ਜੋ ਜਗਤ ਨੂੰ ਸੁਰਗ ਬਣਾਉਂਦਾ ਹੈ। ਇਹ ਵਸਤੂ ਹੈ ਜੋ ਜਗਤ ਪੀੜਾ ਨੂੰ ਘਟਾਉਂਦੀ ਹੈ।
ਬਰਿਸਟਰ, ਹੋਰ ਕੋਮਲ ਹੋ ਕੇ, ਡਾਕਟਰ ਜੀ, ਆਪ ਨੇ ਮੈਨੂੰ ਬਹੁਤ ਖੂਬੀ ਨਾਲ ਸਮਝਾਇਆ ਹੈ। ਬੇਸ਼ੱਕ ਇਹ ਗੁਣ ਜਗਤ ਲਈ ਬੜਾ ਸੁਖਦਾਈ ਹੈ, ਪਰ ਆਮ ਤੌਰ 'ਤੇ ਇਸ ਦਾ ਨਿਵਾਸ ਜੀਵਾਂ ਵਿੱਚ ਨਹੀਂ, ਮਾਂ ਵਿੱਚ ਹੈ ਆਪਣੇ ਪੁੱਤ ਲਈ। ਪਰ ਕਿਸੇ ਵਿੱਚ ਇਸ ਦਾ ਬੇਗਾਨਿਆਂ ਲਈ ਵੀ ਹੋਣਾ ਵਧੇਰੇ ਖੂਬੀ ਵਾਲਾ ਹੈ, ਸੁਖਦਾਈ ਹੈ। ਪਰ ਇਹ ਕਿਉਂ ਸਭ ਵਿੱਚ ਨਹੀਂ, ਜੇ ਹੈ ਤਾਂ ਕਿੰਨਾਂ ਵਿੱਚ ਹੈ? ਡਾਕਟਰ, ਸੁੱਤੇ ਤਾਂ ਅਸੀਂ ਜੀਵ ਸ਼੍ਰੇਣੀ ਵਿੱਚ ਹਾਂ, ਪਸ਼ੂ ਹਾਂ। ਅਕਲ ਦਾ ਵਾਧਾ ਹੈ ਜੋ ਸਾਨੂੰ ਪਸ਼ੂਆਂ ਤੋਂ ਉੱਚਾ ਕਰਦਾ ਹੈ। ਅਕਲ ਸਾਨੂੰ ਕਿਉਂ ਤੇ ਕਿਉਂ ਦੇ ਉੱਤਰ ਦੀ ਖੋਜ ਸਿਖਾਲਦੀ ਹੈ। ਅਕਲ ਨੇ ਸਾਨੂੰ ਸਰਬ ਦੇ ਸੁੱਖ ਲਈ ਫਰਜ਼ ਤੇ ਹੱਕ ਦਾ ਪਤਾ ਦਿੱਤਾ ਹੈ ਤੇ ਇਨਸਾਫ ਦਾ ਤੱਕੜ ਹੱਕ ਫੜਾਇਆ ਹੈ। ਜਦ ਸਾਡੇ ਸੁਖਨ ਵਿੱਚ, ਖਿਆਲ ਵਿੱਚ, ਵਰਤੋਂ ਵਿੱਚ ਅਦਲ ਵਸ ਗਿਆ, ਸਾਰੇ ਸੁਖੀ ਹੋ ਗਏ। ਭਾਈਚਾਰਾ ਤੇ ਰਿਆਸਤ ਦੋਵੇਂ ਇਨਸਾਨ ਦੇ ਆਸ਼ਰਮ ਸਿਰੇ ਚੜ੍ਹੇ। ਫਿਰ ਅਸਾਂ ਇਸ ਤੋਂ ਉੱਚਾ ਗੁਣ ਦੁੱਖ ਪਾ ਕੇ ਸੁੱਖ ਦੇਣ ਦਾ ਜਾਂ ਸੁੱਖ ਨਾ ਲੈਣਾ ਪਰ ਸੁੱਖ ਦੇਣਾ, ਕਾਮਨਾ ਰਹਿਤ ਭਲਾ ਕਰਨਾ ਜਾਂ ਆਪਣੇ ਹੱਕ ਦੇ ਤਿਆਗ ਵਿੱਚ ਰਹਿ ਕੇ ਫਰਜ਼ ਪੂਰੇ ਕਰਨੇ, ਅਰਥਾਤ ਪਰ ਸੁਆਰਥ ਕਰਨਾ, ਇਹ ਗੁਣ ਇਨਸਾਨ ਨੂੰ ਮਾਂ ਦੇ ਅਮਲੇ ਜੀਵਨ ਨੇ ਦੱਸਿਆ। ਜਦੋਂ ਇਹ ਗੁਣ ਇਨਸਾਨ ਨੇ ਸਰਬ ਸਾਧਾਰਨ ਨਾਲ ਵਰਤ ਕੇ ਡਿੱਠਾ ਤਾਂ ਬੈਕੁੰਠ ਦੇ ਨਜ਼ਾਰੇ ਦੇਖੇ। ਜੇ ਇਹ ਗੁਣ ਸਭ ਵਿੱਚ ਆ ਜਾਵੇ ਤਾਂ ਪੁਲਿਸ, ਜੇਲ੍ਹ ਖਾਨੇ, ਕੋਟੜੇ, ਤਲਵਾਰ, ਬੰਦੂਕ ਕਿਸੇ ਸ਼ੈ ਦੀ ਲੋੜ ਨਾ ਰਹੇ। ਜੇ ਇਹ ਸਭ ਵਿੱਚ ਨਹੀਂ ਤਾਂ ਜਿੰਨਾ ਥੋੜ੍ਹਿਆਂ ਵਿੱਚ ਹੈ ਉਹ ਜਗਤ ਦਾ ਸੁੱਖ ਕਿਤਨਾ ਵਧਾ ਰਹੇ ਹਨ। ਇੱਕ ਪਾਸੇ ਪਾਤਸ਼ਾਹ ਤੋਪਾਂ ਨਾਲ ਲੋਕਾਂ ਨੂੰ ਜ਼ਖਮੀ ਕਰ ਰਹੇ ਹਨ, ਦੂਜੇ ਪਾਸੇ ਪਰ ਸੁਆਰਥੀ ਘਰੋਂ ਖਾ ਕੇ ਉਹਨਾਂ ਮੈਦਾਨ ਜੰਗਾਂ ਵਿੱਚ ਜ਼ਖਮੀਆਂ ਦੀ ਮਲ੍ਹਮ ਪੱਟੀ ਕਰਕੇ ਸੁੱਖ ਦੇ ਰਹੇ ਹਨ। ਥੋੜ੍ਹਿਆਂ ਵਿੱਚ ਇਹ ਗੁਣ ਇਸ ਲਈ ਹੈ ਕਿ ਸਾਨੂੰ ਜੋ ਵਿੱਦਿਆ ਮਿਲਦੀ ਹੈ ਉਹ ਇਸ ਦੀ ਜ਼ਿੰਮੇਵਾਰੀ ਹੈ। ਉਸ ਵਿੱਚ ਇਸ ਨੂੰ ਥਾਂ ਘੱਟ ਹੈ ਤੇ ਅਕਸਰ ਇਸ ਖੂਬੀ ਦਾ ਨਿਵਾਸ ਉੱਚੇ ਖੁੱਲ੍ਹੇ ਦਿਲ ਵਾਲਿਆਂ ਵਿੱਚ ਹੁੰਦਾ ਹੈ, ਜਿਨ੍ਹਾਂ ਨੂੰ ਮਾਤਾ ਪਿਤਾ ਜਾਂ ਕਿਸੇ ਸੋਹਬਤ ਤੋਂ ਇਨਸਾਨੀ ਅਮਲੇ ਦੇ ਡੂੰਘੇ ਭਾਵਾਂ ਤੇ ਲੋੜਾਂ ਵੱਲ ਖਿਆਲ ਗਿਆ ਹੈ। ਪਰ ਕਮਾਲ ਦਾ ਨਿਵਾਸ ਇਸ ਗੁਣ ਦਾ ਉਹਨਾਂ ਵਿੱਚ ਹੈ ਜਿਨ੍ਹਾਂ ਦੀ ਅੰਦਰਲੀ ਆਸ ਤੇ ਯਕੀਨ ਅਣਦਿਸਦੇ ਜਗਤ ਵਿੱਚ ਗਿਆ ਹੈ, ਜਿਨ੍ਹਾਂ ਨੂੰ ਮੌਤ ਦੇ ਮਗਰੋਂ ਜਿਉਂਦੇ ਰਹਿਣ ਭਰੋਸਾ ਹੈ ਤੇ ਇਸ ਕੁਦਰਤ ਦੇ ਕਾਦਰ ਵਿੱਚ ਸਿਦਕ ਹੈ, ਉਹ ਉਸ ਖਿੱਚ ਵਿੱਚ ਦਿਲੋਂ ਉੱਚੇ ਤੇ ਸੁੱਚੇ ਰਹਿੰਦੇ ਹਨ ਤੇ ਉਹਨਾਂ ਦੇ ਅੰਦਰ ਇੱਕ ਪਿਆਰ ਆਉਂਦਾ ਹੈ ਜੋ ਵਿਤਕਰੇ ਦਾ ਹੱਦ ਬੰਨਾ ਕੱਟ ਦਿੰਦਾ ਹੈ। ਉਹ ਪੁੱਜ ਕੇ, ਜਾਣ ਕੇ, ਜ਼ੋਰ ਧਾਰ ਕੇ ਪਰ ਸੁਆਰਥ ਨਹੀਂ ਕਰਦੇ। ਉਹਨਾਂ ਵਿੱਚ ਸੁੱਤੇ ਖਿਮਾ ਦਾ ਵਾਸ ਹੁੰਦਾ ਹੈ। ਆਪਣੇ ਦੁੱਖ ਭੁੱਲਦੇ ਹਨ ਤੇ ਦੂਜੇ ਦੇ ਦੁੱਖ ਹਰਨ ਲਈ ਸੁੱਤੇ ਸਿੱਧ ਭਲਾਈ ਕਰ ਜਾਂਦੇ ਹਨ। ਰਹਿੰਦੇ ਉਹ ਲੋਕ ਇੱਕ ਅੰਦਰਲੇ ਦੀ ਉਚਿਆਣ ਵਿੱਚ ਹਨ। ਇਸ ਉਚਿਆਣ ਵਿੱਚ ਵਸਣ ਵਾਲੇ ਵਿੱਚ ਪਿਆਰ ਹੁੰਦਾ ਹੈ ਤੇ ਸੁੱਤੇ ਸਿੱਧ ਨੇਕੀ ਉਹਨਾਂ ਤੋਂ ਹੁੰਦੀ ਹੈ।
ਵਹੁਟੀ ਅਚਰਜ ਹੋ ਹੋ ਕੇ ਤੇ ਤਸੱਲੀ ਪਾ ਕੇ, ਠੀਕ ਹੈ। ਪਤੀ ਵੱਲ, ਦੇਖੋ, ਜਿਨ੍ਹਾਂ ਗੱਲਾਂ ਨੂੰ ਮਖੌਲ ਕਰਦੇ ਹੁੰਦੇ ਸੋ, ਡਾਕਟਰ ਜੀ ਨੇ ਕਿਸ ਖੂਬੀ ਨਾਲ ਉਹਨਾਂ ਦੇ ਗੁਣ ਦੱਸੇ ਹਨ। ਤੁਸੀਂ ਰੱਬ ਤੋਂ ਵੀ ਨਮੁੱਕਰ ਤੇ ਨੇਕੀ ਤੋਂ ਵੀ ਨਮੁੱਕਰ। ਵੇਖੋ, ਅੱਜ ਰੱਬ ਵਾਲਿਆਂ ਤੇ ਨੇਕੀ ਵਾਲਿਆਂ ਦੇ ਹਾਲ ਕਿਸ ਤਰ੍ਹਾਂ ਦੇ ਹਨ। ਕਿਤਨੇ ਗੁਣ ਤੇ ਕਿਤਨੇ ਲਾਭ ਹਨ। ਬਰਿਸਟਰ: ਮੈਂ ਚੰਗੀਆਂ ਗੱਲਾਂ ਦਾ ਸਦਾ ਕਾਇਲ ਹਾਂ। ਮੈਂ ਤਾਂ ਪੰਡਤਾਂ ਤੇ ਕਾਜ਼ੀਆਂ ਦੀਆਂ ਗੱਲਾਂ ਤੋਂ ਘਬਰਾਇਆ ਕਰਦਾ ਹਾਂ, ਜੋ ਐਵੇਂ ਮਸਲੇ ਘੜ-ਘੜ ਕੇ ਖੁਆਰ ਕਰਦੇ ਹਨ। ਮੈਂ ਫੋਕੇ ਰੱਬ-ਰੱਬ ਕੂਕਣ ਵਾਲਿਆਂ ਤੋਂ ਉਕਸਾਂਦਾ ਹਾਂ। ਡਾਕਟਰ: ਵਾਹਿਗੁਰੂ, ਤਦ ਸਾਨੂੰ ਅੱਜ ਨਾਸਤਕਾਂ ਦੀ ਸੇਵਾ ਦਾ ਸਮਾਂ ਮਿਲਿਆ ਹੈ। ਅਸੀਂ ਆਪਣੇ ਪਰਮੇਸ਼ਰ ਦੇ ਵੈਰੀਆਂ ਦੀ ਪਾਲਣਾ ਕਰ ਰਹੇ ਹਾਂ, ਪਰ ਅੱਛਾ, ਬਾਬਾ ਸੋਹਣਾ ਜੀਵਨ ਬਿਤਾਉਣਾ ਸਾਥੋਂ ਚੰਗਾ ਜਾਣਦਾ ਹੈ, ਉਸ ਦੇ ਮਗਰ ਹਾਂ। ਬਰਿਸਟਰ ਵੱਲ, ਬਾਬੂ ਸਾਹਿਬ, ਕਾਜ਼ੀਆਂ ਮੁੱਲਾਂ ਬਹੁਤ ਲੋਕ ਗੁੰਮਰਾਹ ਕੀਤੇ ਹਨ। ਰੱਬ ਦੇ ਸਿੱਧੇ ਭੇਤ ਨਹੀਂ ਦੱਸਦੇ, ਗੁੰਝਲਾਂ ਪਾ ਧਰਦੇ ਹਨ। ਸਾਡਾ ਬਈ ਧਰਮ ਉਹ ਧਰਮ ਨਹੀਂ, ਸਾਡਾ ਧਰਮ ਤਾਂ ਇਹ ਹੈ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ। ਬਾਬੇ ਹੋਰਾਂ ਵੱਲ ਵੇਖ, ਵਾਹੀ ਕਰਦੇ ਹਨ, ਦਸਾਂ ਨਹੁੰਆਂ ਦਾ ਕਮਾਇਆ ਘਰ ਲਿਆਉਂਦੇ ਹਨ, ਜਿੱਕੂੰ ਆਪ ਦੀ ਸੇਵਾ ਹੋ ਰਹੀ ਹੈ। ਇੱਕੁਰ ਕਈ ਤਰੀਕਿਆਂ ਨਾਲ ਵੰਡ ਛਕਦੇ ਹਨ ਤੇ ਕੰਮ-ਕਾਜ ਕਰਦੇ ਟੁਰਦੇ ਫਿਰਦੇ ਅੱਠ ਪਹਿਰ ਆਪਣੇ ਸਿਰਜਣਹਾਰ ਨਾਲ ਅੰਦਰਲੇ ਨੂੰ ਲਾਈ ਰੱਖਦੇ ਹਨ। ਬਰਿਸਟਰ: ਮੈਂ ਤੀਜੀ ਗੱਲ ਨਹੀਂ ਸਮਝੀ। ਡਾਕਟਰ: ਤੁਸੀਂ ਫਿਲਾਸਫੀ ਪੜ੍ਹੀ ਹੈ? ਬਰਿਸਟਰ: ਥੋੜ੍ਹੀ ਜਿਹੀ। ਡਾਕਟਰ: ਤੁਹਾਨੂੰ ਪਤਾ ਹੈ ਕਿ ਇਹ ਜਗਤ ਕਿਸੇ ਇੱਕ ਦਾ ਜੋ ਅਸਲ ਵਿੱਚ ਹੈ, ਸੱਚਮੁੱਚ ਹੈ ਤੇ ਸਾਡੀ ਸਮਝ ਤੋਂ ਪਰੇ ਹੈ, ਉਸ ਦਾ ਪ੍ਰਕਾਸ਼ ਹੈ। ਬਰਿਸਟਰ: ਹਾਂ ਜੀ, ਹੱਸ ਕੇ, ਕਿੱਡੇ ਵੱਡੇ ਵੱਡੇ ਫਿਲਾਸਫੀ ਦੇ ਭਾਵਾਂ ਨੂੰ ਡਾਕਟਰ ਸਾਹਿਬ ਨੇ ਪੰਜਾਬੀ ਦੇ ਇੱਕ ਫਿਕਰੇ ਵਿੱਚ ਕਹਿ ਦਿੱਤਾ ਹੈ। ਡਾਕਟਰ: ਸੋ ਆਪਣੇ ਅੰਦਰਲੇ ਨੂੰ ਉਸ ਅਸਲ ਏਕੇ ਵਿੱਚ ਜੋ ਸੱਚਮੁੱਚ ਹੈ ਤੇ ਸਮਝੋਂ ਪਰੇ ਹੈ, ਹਾਂ ਉਸ ਵਿੱਚ ਲਾਈ ਰੱਖਣਾ, ਮਨ ਦਾ ਝੁਕਾਓ ਜਾਂ ਰੁਖ਼ ਉਸ ਵੱਲ ਲਿਵ ਵਾਲਾ ਰੱਖਣਾ, ਇਹ ਨਾਮ ਹੈ। ਇਸ ਨਾਲ ਦਿਲ ਉੱਚਾ ਤੇ ਹਰ ਸ਼ੈਅ ਤੋਂ ਵੱਖਰਾ ਤੇ ਹਰ ਸ਼ੈਅ ਦੇ ਅਸਰ ਕਬੂਲਣ ਤੋਂ ਉਚੇਰਾ ਰਹਿੰਦਾ ਹੈ ਤੇ ਆਪਣਾ ਅਸਰ ਹਰ ਸ਼ੈਅ ਤੇ ਪਾ ਦਿੰਦਾ ਹੈ। ਇਸ ਨੂੰ ਨਾਮ ਜਪਣ ਆਖਦੇ ਹਨ। ਵਿਸਤਾਰ ਇਸ ਦਾ ਬੜਾ ਹੈ, ਪਰ ਮੋਟਾ ਜਿਹਾ ਮੈਂ ਆਪ ਨੂੰ ਇਸ ਦਾ ਇੱਕ ਪੱਖ ਸਮਝਾਇਆ ਹੈ। ਇਹ ਗੱਲਾਂ ਹੋ ਹੀ ਰਹੀਆਂ ਸਨ ਕਿ ਡਾਕਟਰ ਸਾਹਿਬ ਨੂੰ ਆਵਾਜ਼ ਪੈ ਗਈ। ਉਹ ਤਾਂ ਬਾਹਰ ਚਲੇ ਗਏ ਤੇ ਬਰਿਸਟਰ ਜੀ ਨੂੰ ਸੋਚਾਂ ਪੈ ਗਈਆਂ ਕਿ ਪਿਛਲੀ ਉਮਰ ਗਲਤੀ ਵਿੱਚ ਬੀਤੀ ਹੈ ਤੇ ਵਹੁਟੀ ਆਪਣੇ ਵਹਿਮਾਂ ਵਿੱਚ ਗਰਕ ਹੋ ਗਈ ਕਿ ਸਾਡਾ ਪੁਰਾਣਾ ਪੰਜਾਬ, ਜਿਸ ਨੂੰ ਅਸੀਂ ਜੰਗਲੀ ਸਮਝ ਰਹੇ ਹਾਂ ਔਰ ਪਿੱਛੋਂ ਜਿੱਥੇ ਜਾ ਕੇ ਬੜੇ ਅਕਲੀਏ ਹੋ ਕੇ ਮੁੜੇ ਹਾਂ, ਕਿੰਨਾ ਕੁ ਫਰਕ ਰੱਖਦਾ ਹੈ।
ਉਧਰ ਡਾਕਟਰ ਸਾਹਿਬ ਨੇ ਜਦ ਬਾਬੇ ਦੀ ਉਹ ਲੋੜ ਪੂਰੀ ਕਰ ਲਈ ਜਿਸ ਵਾਸਤੇ ਕਿ ਬਾਬੇ ਨੇ ਉਸ ਨੂੰ ਕੁਹਾਇਆ ਸੀ, ਤਾਂ ਡਾਕਟਰ ਜੀ ਨੇ ਰਤਾ ਕੁ ਤਿੱਖੀ ਸੁਰ ਵਿੱਚ ਕਿਹਾ, ਬਾਬਾ ਜੀ, ਆਪ ਦਾ ਪਵਿੱਤਰ ਘਰ, ਸਤਸੰਗ ਦਾ ਘਰ, ਵਾਹਿਗੁਰੂ ਦੇ ਜਲਾਲ ਦਾ ਮੰਡਲ ਆਪ ਨੇ ਨਾਸਤਕਾਂ ਨੂੰ ਪਨਾਹ ਦੇ ਕੇ ਮੈਲਾ ਕਰ ਲਿਆ ਹੈ। ਮੈਂ ਕਦੇ ਸੁਪਨੇ ਵਿੱਚ ਵੀ ਖਿਆਲ ਨਹੀਂ ਕਰ ਸਕਦਾ ਸਾਂ ਕਿ ਆਪ ਕਦੇ ਐਸੇ ਆਦਮੀ ਨੂੰ ਪਨਾਹ ਦਿਓਗੇ ਕਿ ਜੋ ਆਪ ਦੇ ਸੁਆਮੀ ਤੇ ਪ੍ਰੀਤਮ ਅਕਾਲ ਪੁਰਖ ਤੋਂ ਨਮੁੱਕਰ ਹੋਵੇ ਔਰ ਜੋ ਸਰੀਹਨ ਉਸ ਦੀ ਹਤਕ ਕਰਦਾ ਹੋਵੇ ਤੇ ਆਪ ਨੂੰ ਸੁਆਰਥੀ ਤੇ ਮਤਲਬੀ ਸਮਝਦਾ ਹੋਵੇ ਔਰ ਸਤਸੰਗ ਨੂੰ ਇੱਕ ਬੇਵਕੂਫੀ ਖਿਆਲ ਕਰਦਾ ਹੋਵੇ, ਜਿਸ ਦੇ ਦਿਮਾਗ ਵਿੱਚ ਮਾਦਾ ਪ੍ਰਸਤੀ ਦਾ ਇੱਕੋ ਖਿਆਲ ਨਿਵਾਸ ਕਰਦਾ ਹੋਵੇ, ਕਿ ਆਪ ਨੇ ਇਹ ਭੁੱਲ ਨਹੀਂ ਕੀਤੀ? ਬਾਬਾ ਜੀ ਇਹ ਸੁਣ ਕੇ ਮੁਸਕਰਾ ਪਏ ਤੇ ਕਹਿਣ ਲੱਗੇ, ਡਾਕਟਰ ਜੀ, ਆਪ ਨੇ ਸੱਚ ਆਖਿਆ ਹੈ, ਮੈਂ ਬੜਾ ਅਪਰਾਧ ਕੀਤਾ ਹੈ। ਜਿਸ ਮਾਲਕ ਪਾਲਕ ਵਾਹਿਗੁਰੂ ਦਾ ਮੈਂ ਮੁੱਲ ਖਰੀਦੀ ਲਾਲਾ ਗੋਲਾ ਹਾਂ, ਉਸ ਤੋਂ ਨਮੁੱਕਰ ਔਰ ਉਸ ਦੀ ਹਤਕ ਕਰਨ ਵਾਲੇ ਨੂੰ ਇਸ ਕੁਟੀਆ ਵਿੱਚ ਥਾਂ ਦਿੱਤੀ ਹੈ। ਮੈਂ ਆਪਣੇ ਪਿਆਰੇ ਦੇ ਵੈਰੀ ਨੂੰ ਪਨਾਹ ਦਿੱਤੀ ਹੈ। ਸਿਆਣਿਆਂ ਨੇ ਵੈਰੀ ਤਿੰਨ ਪ੍ਰਕਾਰ ਦੇ ਗਿਣੇ ਹਨ, ਇੱਕ ਆਪਣਾ ਵੈਰੀ, ਇੱਕ ਆਪਣੇ ਮਿੱਤਰ ਦਾ ਵੈਰੀ, ਇੱਕ ਆਪਣੇ ਵੈਰੀ ਦਾ ਮਿੱਤਰ। ਇੱਕ ਸੱਜਣ ਮੇਰੇ ਮਿੱਤਰ ਵਾਹਿਗੁਰੂ ਜੀ ਦਾ ਵੈਰੀ ਹੈ ਤਾਂ ਮੇਰਾ ਵੈਰੀ ਹੈ। ਪਿਆਰੇ ਦੇ ਵੈਰੀ ਨੂੰ ਤਿਰਸਕਾਰਨਾ ਸੀ, ਪਰ ਮੈਂ ਮਦਦ ਕੀਤੀ। ਮੈਂ ਸੱਚਮੁੱਚ ਮਾੜਾ ਹਾਂ। ਇਹ ਕਹਿ ਕੇ ਬਾਬੇ ਦੇ ਨੈਣਾਂ ਵਿੱਚ ਜਲ ਭਰ ਆਇਆ। ਪੰਜ ਚਾਰ ਟੋਪੇ ਅੱਖਾਂ ਤੋਂ ਘਿਰ ਪਏ। ਕਿੰਨਾ ਚਿਰ ਚੁੱਪ ਛਾਈ ਰਹੀ ਤੇ ਬਾਬੇ ਦੇ ਨੈਣਾਂ ਤੋਂ ਮੋਤੀ ਝਰਦੇ ਰਹੇ। ਫਿਰ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਈ ਤੇ ਬਾਬੇ ਨੇ ਆਪਾ ਸੰਭਾਲ ਕੇ ਕਿਹਾ, ਹੇ ਡਾਕਟਰ ਜੀ, ਸੋਹਣੇ ਵੀਰ ਜੀ, ਮੈਂ ਪਾਤਸ਼ਾਹ ਦੇ ਵੈਰੀ ਨੂੰ ਵੈਰ ਵਿੱਚ ਪੱਕਾ ਕਰਨ ਲਈ ਨਹੀਂ ਪਾਲਿਆ। ਮੇਰੀ ਕੋਸ਼ਿਸ਼ ਇਹ ਹੈ ਕਿ ਇੱਕ ਮਾਇਆ ਨਾਲ ਚੁੰਧਿਆਏ ਵੀਰ ਨੂੰ ਔਸਰ ਦਿਆਂ ਕਿ ਉਹ ਪਰਮੇਸ਼ਰ ਦੇ ਜਲਾਲ ਦਾ ਦਰਸ਼ਨ ਕਰੇ ਔਰ ਉਸ ਦੇ ਅੰਦਰ ਪਿਆਰ ਫੇਰਾ ਪਾਵੇ ਤੇ ਉਸ ਨੂੰ ਆਪਣੀ ਕਠੋਰ, ਬੇਰਸ, ਬੇਦੀਨ ਦਸ਼ਾ ਬੁਰੀ ਲੱਗੇ। ਮੈਂ ਪਾਤਸ਼ਾਹ ਦੇ ਵੈਰੀ ਨੂੰ ਪਾਤਸ਼ਾਹ ਜੀ ਸ਼ਰਨ ਪਾਉਣ ਵਾਸਤੇ ਆਪਣੇ ਘਰ ਆਉਂਦਾ ਹੈ। ਭੁੱਲੇ ਹੋਏ ਲੋਕਾਂ ਨੂੰ ਜੇ ਸਮਾਂ ਹੀ ਨਾ ਮਿਲੇ ਕਿ ਉੱਚ ਜੀਵਨ ਦਾ ਦਰਸ਼ਨ ਕਰਨ, ਤਾਂ ਉਹਨਾਂ ਦੇ ਅੰਦਰ ਉਸ ਦੀ ਮੂਰਤ ਕੀਕੂੰ ਖਿਚੀਵੇ ਤੇ ਮੂਰਤ ਖਿਚੀਵੇ ਬਿਨਾਂ ਉਹਨਾਂ ਵਿੱਚ ਉਸ ਲਈ ਪਿਆਰ ਕਿਸ ਤਰ੍ਹਾਂ ਉਪਜ ਪਵੇ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।